ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅਸੀਂ ਇਸ ਵੇਲੇ ਪੱਟੀ ਹਲਕੇ ਦੇ ਪਿੰਡ ਸਭਰਾਂ ਦੇ ਵਿੱਚ ਮੌਜੂਦ ਹਾਂ। ਤਾਂ ਤਸਵੀਰਾਂ ਇਹ ਬਿਆਨ ਕਰ ਰਹੀਆਂ ਨੇ ਕਿ ਕਿਵੇਂ ਇੱਕ ਪਾਠੀ ਸਿੰਘ, ਜਿਹੜੇ ਗੁਰੂ ਘਰ ਦੇ ਵਜ਼ੀਰ ਹੁੰਦੇ ਨੇ, ਗੁਰੂ ਘਰ ਦਾ ਵਜ਼ੀਰ ਚੂਲਾ ਟੁੱਟਣ ਦੇ ਕਾਰਨ ਮੰਜੇ ਤੇ ਹੈ। ਜੀ ਹਾਂ, ਘਰੋਂ ਤਾਂ ਡਿਊਟੀ ਤੇ ਗਏ ਸੀਗੇ, ਉੱਥੇ ਪੈਰ ਤਿਲਕਣ ਦੇ ਕਾਰਨ ਪੌੜੀਆਂ 'ਚ ਉਹਨਾਂ ਦੇ ਚੂਲੇ ਤੇ ਸੱਟ ਲੱਗ ਗਈ, ਜਿਸ ਦੇ ਕਾਰਨ ਇਕੱਲੇ ਘਰ ਦੇ ਵਿੱਚ ਕਮਾਉਣ ਵਾਲੇ ਸੀ, ਜਵਾਨ ਧੀ ਹੈ ਅਤੇ ਪਿਛਲੇ ਦਿਨੀ ਉਹਨਾਂ ਦੇ ਘਰ ਦੇ ਸਮਾਨ ਵੀ ਜਿਹੜਾ ਅੱਗ ਲੱਗ ਕੇ ਸੜ ਗਿਆ ਸੀ। ਤਾਂ ਦੁੱਖ ਝੱਲ ਰਹੇ ਪਰਿਵਾਰ ਦੇ ਨਾਲ ਮਿਲਾਉਂਦੇ ਆ, ਆਜੋ ਅ, ਪਰਿਵਾਰ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ। ਆਹ ਹਾਲਾਤ ਨੇ ਉਸ ਪਰਿਵਾਰ ਦੇ, ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਗ੍ਰੰਥੀ ਸਿੰਘ ਜਿਹੜੇ ਨੇ ਉਹ ਇਸ ਵੇਲੇ ਮੰਜੇ ਤੇ ਨੇ ਅਤੇ ਉਹਨਾਂ ਦਾ ਚੂਲਾ ਜਿਹੜਾ ਉਹ ਟੁੱਟ ਗਿਆ ਹੈ ਅਤੇ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਆ ਉਹ ਐਜ਼ ਐ ਗ੍ਰੰਥੀ ਡਿਊਟੀ ਨਿਭਾ ਰਹੇ ਸਨ, ਲੇਕਿਨ ਉਹਨਾਂ ਦਾ ਪੈਰ ਤਿਲਕਣ ਦੇ ਕਾਰਨ ਚੂਲਾ ਟੁੱਟ ਜਾਂਦਾ ਹੈ ਤੇ ਦੀਵਾਲੀ ਵਾਲੇ ਦਿਨ ਕੁਝ ਦਿਨ ਪਹਿਲਾਂ ਹੀ ਉਹਨਾਂ ਦੇ ਘਰ ਦੇ ਵਿੱਚ ਇੱਕ ਜੀ ਆਉਂਦਾ ਹੈ, ਉਹਨਾਂ ਦੇ ਅ, ਪੋਤਰੇ ਦੀ ਜਿਹੜੀ ਹੈ ਉਹ ਮੌਤ ਹੋ ਜਾਂਦੀ ਹੈ, ਪੈਸੇ ਵੀ ਲੱਗ ਜਾਂਦੇ ਨੇ ਅਤੇ ਪੋਤਰਾ ਵੀ ਨਹੀਂ ਬਚਦਾ। ਸੋ ਦੁੱਖਾਂ ਦਾ ਪਹਾੜ ਇਸ ਪਰਿਵਾਰ ਤੇ ਟੁੱਟਾ। ਭੁੱਲ ਕੇ ਵੀ ਵੀਡੀਓ ਨੂੰ ਸਕਿਪ ਨਾ ਕਰਿਓ ਤੇ ਦੋਸਤੋ ਇਹਨਾਂ ਦੀ ਮਦਦ ਜ਼ਰੂਰ ਕਰਿਓ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਇਹ ਛੱਤਾਂ ਦੇ ਹਾਲਾਤ ਵੀ ਵਿਖਾਏ ਜਾਣ। ਜਿਸ ਜੋ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸੇ ਵੇਲੇ ਵੀ ਜਦੋਂ ਮੀਂਹ ਪੈਂਦਾ, ਇੱਕ ਤਾਂ ਹੁਣ ਦੋ ਤਿੰਨ ਮਹੀਨੇ ਮੰਜੇ ਤੇ ਰਹਿਣਾ ਪੈਣਾ ਇਸ ਗੁਰੂ ਘਰ ਦੇ ਵਜ਼ੀਰ ਨੂੰ, ਤਾਂ ਜਦੋਂ ਮੀਂਹ ਪੈਂਦਾ ਤਾਂ ਛੱਤਾਂ ਵਿੱਚ ਆਉਂਦੀਆਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡਾ ਨਾਮ ਕੀ ਹੈ, ਪਿੰਡ ਕਿਹੜਾ ਹੈ ਜੀ?
ਮੇਰਾ ਨਾਮ ਤਰਲੋਕ ਸਿੰਘ ਜੀ, ਪਿੰਡ ਸੁਰਾ।
ਅੱਛਾ ਜੀ। ਤੇ ਬਾਬਾ ਜੀ, ਇਹ ਕੀ ਹਾਲਾਤ ਨੇ, ਤੁਸੀਂ ਮੰਜੇ ਤੇ ਹੋ, ਕਿਵੇਂ ਸੱਟ ਲੱਗੀ ਹੈ?
ਮੰਜੇ ਤੇ ਇਸ ਤਰ੍ਹਾਂ ਜੀ, ਹਾਲਾਤ ਇਸ ਤਰ੍ਹਾਂ ਜੀ, ਮੈਂ ਡਿਊਟੀ ਕਰਨ ਗਿਆ ਸੀ ਪੱਟੀ ਪੱਟ ਸਾਹਿਬ ਗੁਰਦੁਆਰਾ ਸਾਹਿਬ, ਉੱਥੇ ਡਿੱਗ ਜਾਣ ਦੇ ਕਰਕੇ ਇਹ ਜਿਹੜਾ ਮਤਲਬ ਕਿ ਮੇਰੇ ਸੱਟ ਲੱਗ ਗਈ, ਚੂਲਾ ਟੁੱਟ ਗਿਆ ਜੀ।
ਜੀ ਜੀ। ਜੀ ਜੀ।
ਉਸ ਤੋਂ ਬਾਅਦ ਮੈਨੂੰ ਕੋਈ ਅੱਜ ਕੋਈ ਪੱਚੀ ਦਿਨ ਹੋ ਗਏ ਆ ਮੰਜੇ 'ਤੇ ਬੈਠੇ।
ਅੱਛਾ ਜੀ।
ਹਾਂਜੀ।
ਤੇ ਬਾਬਾ ਜੀ, ਕੋਈ ਰਿਸ਼ਤੇਦਾਰ ਬੌੜਿਆ ਇਲਾਜ ਕਰਾਉਣ ਵਾਸਤੇ ਕੋਈ?
ਨਹੀਂ, ਕੋ ਕੋਈ ਰਿਸ਼ਤੇਦਾਰ ਨੇ ਬਾਂਹ ਨਹੀਂ ਫੜੀ ਅਜੇ ਤੱਕ ਕਿ ਮਤਲਬ ਕਿ ਮੈਂ ਜਿਹੜਾ ਖਰਚਾ ਲਾ ਕੇ ਆਪਣੇ ਕੋਲੋਂ ਕੋਈ ਨਹੀਂ, ਆਪ ਹੀ ਤੇਰਾ ਮੈਂ ਇਲਾਜ ਕਰਵਾ ਦੇਣਾ।
ਬਾਬਾ ਜੀ, ਕਿੰਨੀ ਉਮਰ ਹੋ ਚੱਲੀ ਹੈ ਤੇ ਅ, ਕਮਾਉਣ ਵਾਲਾ ਕੌਣ ਆ ਘਰ ਦੇ ਵਿੱਚ ਹੋਰ?
ਮੇਰੀ ਕੋਈ ਪੰਜਾਹ ਸੱਠ ਸਾਲ ਦੇ ਲਾਗੇ ਬੰਨੇ ਉਮਰ ਹੋ ਗਈ ਆ ਜੀ।
ਅੱਛਾ, ਤੁਸੀਂ ਕਮਾਉਣ ਵਾਲੇ ਸੀ ਘਰ 'ਚ ਮੋਢੀ?
ਅਤੇ ਬਸ ਆਹ ਹਾਲਾਤ ਦੀ ਘੜੀ ਮੈਂ ਮਤਲਬ ਕਿ ਮੈਂ ਪਾਠ ਪੂਜਾ ਕਰਨ ਜਾਂਦਾ, ਇਹ ਜਿਹੜੀ ਮਤਲਬ ਕਿ ਇਹਦੇ ਨਾਲ ਹੀ ਗੁਜ਼ਾਰਾ ਚੱਲਦਾ ਸੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਤੇ ਕਿਵੇਂ ਦੀ ਹੁਣ ਸਹਾਇਤਾ ਹੋਣੀ ਚਾਹੀਦੀ ਕਿ ਜਿਸ ਦੇ ਨਾਲ ਅ, ਤੁਸੀਂ ਮੰਜੇ ਤੋਂ ਉੱਠ ਸਕੋ, ਕੋਈ ਸੌਦਾ ਲਵਾ ਕੇ ਦੇਵੇ ਜਾਂ ਕੋਈ ਛੱਤ ਪਾ ਦੇ? ਘਰ ਦੇ ਹਾਲਾਤ ਕੀ ਨੇ, ਇਹ ਵੀ ਜ਼ਰੂਰ ਦੱਸੋ।
ਘਰ ਦੇ ਹਾਲਾਤ ਪਹਿਲਾਂ ਤੋਂ ਬਹੁਤ ਕਾਫੀ ਚਿਰ ਤੋਂ ਕਾਫੀ ਮਾੜੇ ਆ ਰਹੇ ਨੇ।
ਅੱਛਾ ਜੀ।
ਉਹਦੇ ਸਾਰੀ ਦੱਸਤੀ ਅੱਗੇ ਤੇ ਆ ਜੀ।
ਅੱਛਾ ਜੀ। ਕੀ ਕਹਿੰਦੇ ਸਮਾਨ ਸਮੂਨ ਨੂੰ ਵੀ ਅੱਗ ਲੱਗ ਗਈ ਸੀ, ਕੀ ਗੱਲ ਹੋਈ ਸੀ?
ਅਤੇ ਸਮਾਨ ਬਹੁਤ ਸੜ ਗਿਆ ਜੀ।
ਅੱਛਾ ਜੀ।
ਸਮਾਨ ਤੇ ਬੈ ਡਾਇਰਾ ਵਗੈਰਾ ਜਾਂ ਕੋਈ ਮਸ਼ੀਨਾਂ ਕੱਪੜਿਆਂ ਵਾਲੀਆਂ ਐਰਾ ਵਗੈਰਾ, ਬਹੁਤ ਸਮਾਨ ਸੜ ਗਿਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ।
ਜੀ ਭੈਣੇ, ਤੁਹਾਡਾ ਕੀ ਨਾਮ ਹੈ ਜੀ?
ਗੁਰਮੀਤ ਕੌਰ ਭਾਜੀ।
ਅਹ ਕੀ ਹਾਲਾਤ ਨੇ ਘਰ ਦੇ? ਬਾਬਾ ਜੀ ਹੁਣੀ ਮੰਜੇ ਤੇ ਨੇ, ਫਿਰ ਕਿਵੇਂ ਗੁਜ਼ਾਰੇ ਹੁੰਦੇ ਨੇ ਘਰ ਦੇ?
ਏਦਾਂ ਹੀ ਭਾਜੀ, ਟਾਈਮ ਪਾਸ ਕਰਨ ਡਏ ਆ ਤੇ ਟਾਈਮ ਪਾਸ ਕਰਨ ਡਏ ਆ, ਜਿੱਥੋਂ ਦੁੱਧ ਦੱਧ ਲਿਆਉਣੀ ਉਧਰ ਹੀ ਉਸ ਵਿਚਾਰੀਆਂ ਸਬਜ਼ੀ ਸੁਬਜ਼ੀ ਦੇ ਦਿੰਦੀਆਂ ਵਾ।
ਹਾਂਜੀ। ਅੱਛਾ ਜੀ।
ਆਹੋ, ਵਿਚਾਰੀਆਂ ਆਖ ਦਿੰਦੀਆਂ ਚੱਲ ਨਾ ਧਰਨੀ ਹੈਗੀ ਤੇ। ਹਾਂ।
ਤੇ ਕਿਵੇਂ ਦੀ ਸਹਾਇਤਾ ਭੈਣ ਜੀ ਹੋਣੀ ਚਾਹੀਦੀ ਕਿ ਜਿਹੜਾ ਬਾਬਾ ਜੀ ਹੁਣੀ ਵੀ ਦੁਬਾਰਾ ਕੰਮ ਦੇ, ਕੋਈ ਇਲਾਜ ਕਰਾ ਦੇ ਜਾਂ ਕੋਠਾ ਪਾ ਦੇ?
ਆਹ ਚਲ।
ਧੀ ਵੀ ਤੁਸੀਂ ਦੱਸਿਆ ਵਿਆਹੁਣ ਵਾਲੀ।
ਹਾਂਜੀ, ਉਹ ਵਿਆਹੁਣ ਵਾਲੀ ਹੈ ਕਿ ਜੀ ਭਾਜੀ।
ਅੱਛਾ ਜੀ।
ਹਾਂਜੀ।
ਤੇ ਪਿਛਲੇ ਦਿਨੀ ਕੀ ਘਰ ਦੇ ਵਿੱਚ ਇੱਕ ਉਹ ਵੀ ਜ਼ਰੂਰ ਦੱਸਿਓ ਕਿ ਕੋਈ ਜੀ ਪ- ਪੈਦਾ ਹੁੰਦਾ।
ਹਾਂ ਹਾਂਜੀ ਹਾਂ, ਪੋਤਰਾ ਸੀ ਤੇ ਭਾਜੀ ਦੂਜਾ ਮਸ਼ੀਨ ਚਲਾ ਛੱਡਿਆ ਉਹਨਾਂ ਨੇ ਵੀਹ ਪੱਚੀ ਦਿਨ।
ਅੱਛਾ ਜੀ।
ਦੋ ਲੱਖ ਰੁਪਈਆ ਵੀ ਉਹਨਾਂ ਬਣਾ ਲਿਆ, ਉਹ ਵੀ ਫੜ ਤੜ ਕੇ ਦੇ ਤੇ ਹਾਰ ਕੇ ਥਾਂ ਗਹਿਣੇ ਆਂਦ ਮੁੰਡਾ ਤੇ ਰੱਖ ਲਈਏ ਮੰਮੀ, ਛਡਾ ਲਾਂਗੇ ਫਿਰ ਕਿਤੇ।
ਅੱਛਾ ਜੀ।
ਹਾਂਜੀ, ਹੁਣ ਏਦਾਂ ਹੀ ਕੀਤੀ ਆ ਤੇ ਹੁਣ।
ਅੱਛਾ ਜੀ।
ਹਾਂਜੀ ਹਾਂ, ਤੁਹਾਨੂੰ ਪਤਾ ਪੈਸਾ ਕੌਣ ਦਿੰਦਾ? ਸਾਡਾ ਕਿਹੜਾ ਵੀ ਕੋਈ ਪੈਲੀ ਦੱਥਾ ਵੀ ਜਿਹੜਾ ਉੱਤੇ ਦੇਣਾ ਸੀ ਕਿਸੇ ਨੇ।
ਅੱਛਾ ਜੀ।
ਹਾਂਜੀ ਹਾਂ, ਤਾਂ ਆਪਾਂ ਨੇ ਨਹੀਂ ਨਹੀਂ, ਕੋਈ ਨਹੀਂ।
ਕੋਈ ਰਿਸ਼ਤੇਦਾਰ ਬੋੜਿਆ ਭੈਣੇ?
ਹਾਂ, ਨਾ ਵੇਲਾ ਕਿਤੇ ਏਦਾਂ ਮੁੰਡਾ ਏਦਾਂ ਵੀ ਉੱਥੇ ਪਤਾ ਲੈਣ ਕੋਈ ਗਿਆ, ਨਾ ਘਰੇ ਕੋਈ ਆਇਆ।
ਅੱਛਾ ਜੀ। ਅੱਛਾ ਜੀ।
ਆਪਾਂ ਵੀ ਨਹੀਂ ਫਿਰ ਆਖਿਆ ਆਖਿਆ ਕਿ ਨਹੀਂ, ਜੇ ਮਹਾਰਾਜ ਨੇ ਪਾਈ ਤੇ ਚੱਲਦੇ ਆ ਫਿਰ ਕਿ ਨਹੀਂ ਹੁਣ।
ਜੀ ਬਾਬਾ ਜੀ, ਆਪਣਾ ਫੋਨ ਨੰਬਰ ਜ਼ਰੂਰ ਦੱਸਿਓ ਵੀ ਤਾਂ ਜੋ ਤੁਹਾਡੀ ਮਦਦ ਸਹਾਇਤਾ ਹੋ ਸਕੇ।
ਹਾਂਜੀ।
ਹਾਂਜੀ, ਫੋਨ ਨੰਬਰ ਆਪਣਾ ਹੈਗਾ ਜੀ ਅਠਾਨਵੇਂ ਇਕਵੰਜਾ ਨੜਿਨਵੇਂ ਅੱਠ ਚੌਂਹਠ ਜੀ।
ਹਾਂਜੀ। ਇੱਕ ਵਾਰ ਫਿਰ ਬੋਲ ਦਿਓ।
ਅਠਾਨਵੇਂ ਇੱਕ ਇਕਵੰਜਾ ਨੜਿਨਵੇਂ ਅੱਠ ਚੌਂਹਠ ਜੀ।
ਹਾਂਜੀ। ਤਾਂ ਪਰਿਵਾਰ ਨੇ ਆਪਣਾ ਫੋਨ ਨੰਬਰ ਵੀ ਦੱਸਿਆ ਹੈ। ਪੱਟੀ ਹਲਕੇ ਦਾ ਇਹ ਪਿੰਡ ਸਭਰਾਂ ਹੈ ਦੋਸਤੋ, ਜਿੱਥੇ ਅਸੀਂ ਇਸ ਵੇਲੇ ਮੌਜੂਦ ਹਾਂ। ਆਹ ਹਾਲਾਤ ਨੇ ਉਸ ਪਰਿਵਾਰ ਦੇ, ਉਸ ਘਰ ਦੇ, ਕਿ ਜਿੱਥੇ ਕਮਾਉਣ ਵਾਲਾ ਗ੍ਰੰਥੀ ਸਿੰਘ, ਗੁਰੂ ਘਰ ਦਾ ਵਜ਼ੀਰ, ਉਹ ਮੰਜੇ ਤੇ ਹੈ। ਤਾਂ ਵੱਡੀ ਗੱਲ ਇਹ ਹੈ, ਅਜੇ ਤੱਕ ਕਿਸੇ ਨੇ ਕੋਈ ਸਾਰ ਨਹੀਂ ਲਈ। ਤੇ ਜੇਕਰ ਤੁਸੀਂ ਇਲਾਜ ਨਹੀਂ ਕਰਾ ਸਕਦੇ, ਇਸ ਪਰਿਵਾਰ ਦੀ ਕੋਈ ਫਾਈਨੈਂਸ਼ੀਅਲੀ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਵੀਡੀਓ ਪਹੁੰਚੇ ਅਤੇ ਇਸ ਬਾਬਾ ਜੀ ਉਹਨਾਂ ਦੀ ਮਦਦ ਹੋ ਸਕੇ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Nazar ਨਿਊਜ਼, ਤਰਨਤਾਰਨ।